ਚੈੱਕ ਕਰਿਓ ਤਾਂ ਖੋਲ ਕੇ, ਆਵਾਜ਼ ਆ ਰਹੀ ਆ? ਦੋਵਾਂ ਚੈੱਕ ਕਰ ਲਓ।
ਵਿਧਾਨ ਸਭਾ ਦੇ ਵਿੱਚ
ਆ ਚੱਲ ਤੂੰ ਦੁਬਾਰਾ ਕੱਢ ਲੈ ਫਿਰ।
ਮੈਂ ਕੱਢ ਦੂੰਗਾ ਉਹ ਤਾਂ ਨਾਲ।
ਸਤਿ ਸ਼੍ਰੀ ਅਕਾਲ ਦੋਸਤੋ, ਜੁੜਿਓ ਲਾਈਵ ਦੇ ਵਿੱਚ ਜਿੰਨੇ ਵੀਰ ਵੱਧ ਤੋਂ ਵੱਧ ਜੁੜ ਸਕਦੇ ਆ, ਕਿਉਂਕਿ ਆਪਣੇ ਲਾਈਵ ਦਾ ਜੋ ਜਵਾਬ ਹੈ ਬਹੁਤ ਜ਼ਿਆਦਾ ਵਾਇਰਲ ਹੋਇਆ ਪਿਛਲੀ ਵਾਰੀ। ਉਹਦੇ ਨਾਲ ਦੁਬਾਰਾ ਜਿਹੜੇ ਮੰਤਰੀ ਆ, ਜਿਹੜੇ ਲੀਡਰ ਆ, ਉਹਨਾਂ ਨੂੰ ਗੱਲ ਰੱਖਣ ਦਾ ਹੌਸਲਾ ਮਿਲ ਜਾਂਦਾ। ਇਸ ਕਰਕੇ ਇਸ ਲਾਈਵ ਨੂੰ ਬਹੁਤ ਜ਼ਿਆਦਾ ਵਾਇਰਲ ਕਰੋ, ਸ਼ੇਅਰ ਕਰੋ, ਤਾਂ ਜੋ ਜਿਵੇਂ ਵਿਧਾਨ ਸਭਾ ਦੇ ਸਪੀਕਰ ਸਾਹਿਬ ਅੱਜ ਥੋੜਾ ਜਿਹਾ ਡਰੇ ਆ ਗੱਲ ਕਰਨ ਲੱਗੇ, ਉਹਨਾਂ ਦਾ ਵੀ ਹੌਸਲਾ ਵੱਧ ਜੇ। ਕੁਲਵੰਤ ਸਿੰਘ ਦਾ ਫਿਰ ਤੋਂ ਸਲੂਟ ਕਰਦੇ ਆ, ਉਹਨਾਂ ਨੇ ਸੱਚ ਦੱਸਤਾ ਅੱਜ, ਕਹਿੰਦਾ ਮੰਤਰੀ ਸਾਹਿਬ ਪਿੰਡਾਂ 'ਚ ਵੜਨ ਜੋਗੇ ਰਹਿ ਜਾਓਗੇ, ਇਹਦੇ ਹੱਕ 'ਚ ਹਾਮੀ ਭਰੋ। ਬਹੁਤ ਜ਼ਿਆਦਾ ਵੱਡੀ ਗੱਲ ਕਹਿ ਦਿੱਤੀ। ਤੁਹਾਨੂੰ ਮੈਂ ਸੁਣਾਉਂਗਾ ਵੀ, ਜੁੜੇ ਰਹੋ। ਚੰਡੀਗੜ੍ਹ ਤੋਂ ਅਸੀਂ ਆ ਰਹੇ ਹਾਂ। ਅੱਜ ਸੀਐਮ ਸਾਹਿਬ ਪਟਿਆਲੇ ਸੀ, ਮਾਜਰਾ ਸਾਹਿਬ ਵੀ ਨਾਲ ਸੀ। ਗੱਲਾਂ ਬਾਤਾਂ ਜਿਹੜੀਆਂ ਮੈਂ ਨਹੀਂ ਕਲੀਅਰ ਕਰਦੇ ਕੋਈ ਤੁਹਾਡੇ ਨਾਲ ਜਿੰਨਾ ਚਿਰ ਸਾਡੇ ਹੱਥ 'ਚ ਜਿਵੇਂ ਕਹੀਏ ਪੁਖਤਾ ਸਬੂਤ ਨਹੀਂ ਆਉਂਦੇ। ਪੁਖਤਾ ਸਬੂਤ ਦਾ ਮਤਲਬ ਜਿਹੜਾ ਮਿਸ਼ਨ ਲੈ ਕੇ ਆਪਾਂ ਚੱਲ ਰਹੇ ਹਾਂ, ਜਿਹੜੀ ਲੜਾਈ ਲੜ ਰਹੇ ਹਾਂ, ਉਹ ਚੀਜ਼ ਨਾਲ ਅਸੀਂ ਅੱਜ ਸਰਕਾਰਾਂ ਦੇ ਅੰਦਰ ਤਿੱਕਰ ਬਾਹਰ ਤਿੱਕਰ ਗੱਲ ਸਾਡੀ ਚੱਲ ਰਹੀ ਹੈ। ਠੀਕ ਹੈ ਬਾਈ ਜੀ, ਵੱਧ ਤੋਂ ਵੱਧ ਲਾਈਵ ਸ਼ੇਅਰ ਕਰਿਓ। ਤਾਂ ਕਰਕੇ ਬੇਨਤੀ ਕਰਦਾ, ਅੱਜ ਮੌਜੂਦਾ ਹੁਣੇ ਹੀ ਜੇ ਮੈਂ ਕਹਾਂ ਦੁਬਾਰਾ ਚੱਲ ਰਿਹਾ ਸੈਸ਼ਨ ਦੇ ਵਿੱਚ ਲਾਈਵ ਰਿਕਾਰਡਿੰਗ ਪਹੁੰਚੀ ਹੈ, ਜਿਹਦੇ ਵਿੱਚ ਕੁਲਵੰਤ ਸਿੰਘ ਨੇ, ਐਮਐਲਏ ਨੇ ਬਹੁਤ ਸੋਹਣੀ ਗੱਲ ਕਹਿਤੀ। ਕਹਿੰਦਾ ਕਿਸਾਨਾਂ ਦੇ ਮਜ਼ਦੂਰਾਂ ਦੇ ਹੱਕ ਦਾ ਮੁੱਦਾ ਹੈ, ਮੰਤਰੀ ਸਾਹਿਬ ਮੈਂ ਤੁਹਾਡੇ ਕਹਿੰਦਾ ਸਮਰਥਕ ਆ ਤੁਹਾਡਾ, ਮੈਂ ਸਕਾ ਹਾਂ, ਤੁਸੀਂ ਉਹਨਾਂ ਲੋਕਾਂ ਦੇ ਉਲਟ ਗੱਲ ਕਰ ਰਹੇ ਹੋ ਨਾ, ਤੁਹਾਨੂੰ ਪਿੰਡਾਂ 'ਚ ਵੜਨਾ ਔਖਾ ਹੋ ਜਾਊਗਾ। ਇਹ ਉਹਨਾਂ ਨੇ ਕੋਈ ਲਾ ਕੇ ਗੱਲ ਨਹੀਂ ਕੀਤੀ। ਤੁਸੀਂ ਇੰਨੇ ਕੁ ਸ਼ੇਅਰ ਕੀਤੇ ਸਾਡੇ ਇਹ ਲਾਈਵ, ਸਾਡੀਆਂ ਇੰਟਰਵਿਊਆਂ ਉਸ ਦਿਨ ਦੀਆਂ ਲਗਾਤਾਰ ਮੈਨੂੰ ਔਰ ਐਮਐਲਏ ਕੁਲਵੰਤ ਨੂੰ, ਸੌਰੀ ਕੁਲਵੰਤ ਨਹੀਂ ਜੀ, ਆਪਣੇ ਬਲਾਸਪੁਰੀਆ ਜੀ ਨੂੰ ਨੈਸ਼ਨਲ ਚੈਨਲ ਤੇ ਬਿਠਾ ਕੇ ਬਰਾਬਰ ਡਿਬੇਟ ਜਿੱਦਣ ਹੋਈ ਹੈ ਪੂਰੇ ਨੈਸ਼ਨਲ ਟੀਵੀ ਤੇ, ਔਰ ਉਹਨਾਂ ਨੇ ਖੁੱਲ੍ਹ ਕੇ ਪ੍ਰੋੜਤਾ ਕਰਤੀ। ਕਹਿੰਦੇ ਬਾਈ ਜੀ ਜਿੰਨਾ ਅਸੀਂ ਮਰਜ਼ੀ ਨੱਪ ਲਈਏ, ਦੱਬ ਲਈਏ, ਕਿਸੇ ਨੂੰ ਕਹਿ ਦਈਏ, ਪਰ ਅੱਜ ਸੱਚ ਇਹ ਹੈ ਵੀ ਪੂਰਾ ਪੰਜਾਬ ਇਹ ਸਮਰਥਨ ਕਰਦਾ ਪਿਆ ਇਸ ਖੇਤੀ ਦਾ। ਨਸ਼ਾ ਇਹਨੂੰ ਜਾਣ ਬੁੱਝ ਕੇ ਬਣਾਇਆ ਸੀ, ਹੁਣ ਲੋਕਾਂ ਨੂੰ ਸਮਝ ਆ ਗਈ ਹੈ। ਤੇ ਮੈਂ ਤੁਹਾਨੂੰ ਜਵਾਬ ਦੇਣਾ, ਮਾੜੇ ਬੰਦੇ ਜੁੜ ਜਿਓ ਨਾਲ। ਸੰਧਵਾਂ ਸਾਹਿਬ ਨੂੰ ਬੇਨਤੀ ਕਰਾਂਗੇ ਵੀ ਸੰਧਵਾਂ ਸਾਹਿਬ, ਉਸ ਦਿਨ ਤੁਸੀਂ ਤੁਸੀਂ ਹਾਸੇ 'ਚ ਬਹੁਤ ਕੁਝ ਤੁਹਾਡੇ ਛੁਪਿਆ ਸੀਗਾ। ਤੁਸੀਂ ਜਦੋਂ ਹੱਸੇ ਸੀ ਲੋਕਾਂ ਦੇ ਸੀਨੇ ਠਰੇ ਸੀ, ਉਹ ਜ਼ਖਮਾਂ ਨੂੰ ਮਲਮ ਮਿਲੀ ਸੀ। ਪਰ ਅੱਜ ਤੁਸੀਂ ਥੋੜਾ ਜਿਹਾ ਸਟ੍ਰਿਕਟ ਹੋ ਕੇ ਕਿਹਾ ਵੀ ਓਪੀਅਮ ਵਾਰ ਹੋਈ ਸੀ, ਤੇ ਤੁਹਾਨੂੰ ਉਹਦਾ ਉਹਦਾ ਵੀ ਮੈਂ ਜਵਾਬ ਦੇਣਾ। ਓਪੀਅਮ ਵਾਰ ਕੀਤਾ ਜਾਂਦਾ ਪ੍ਰਚਾਰ, ਜਦੋਂ ਕਿਸੇ ਇੰਗਲੈਂਡ ਜਾਂ ਕਿਸੇ ਵੱਡੀਆਂ ਤਾਕਤਾਂ ਵੱਲੋਂ ਕਿਸੇ ਚੀਜ਼ ਨੂੰ ਮਾੜਾ ਬਣਾ ਕੇ ਬੈਨ ਕਰਨਾ ਹੁੰਦਾ ਨਾ, ਤਾਂ ਉਦੋਂ ਯਕੀਨ ਮੰਨਿਓ ਇੱਕ ਪ੍ਰਚਾਰ ਦੀ ਹਨੇਰੀ ਚਲਾਈ ਜਾਂਦੀ ਹੈ। ਅੱਜ ਇਹਨਾਂ ਕੋਲੇ ਹੋਰ ਕੋਈ ਮਾੜੀ ਗੱਲ ਨਹੀਂ ਖਸਖਸ ਖੇਤੀ ਦੇ ਮੁੱਦੇ ਤੇ। ਸਾਰੇ ਜਿਹੜੇ ਇੱਕ ਵਿਰੋਧ ਕਰਦੇ ਆ ਖੇਤੀ ਦਾ, ਉਹ ਸਿਰਫ ਇੱਕੋ ਗੱਲ ਕਹਿੰਦੇ ਆ, ਚਾਈਨਾ ਵਾਰ ਹੋਈ ਸੀ।
ਆਪਦੇ ਮਨ ਨਾਲ ਸੋਚ ਕੇ ਵੇਖਿਓ। ਸੰਧਵਾਂ ਸਾਹਿਬ ਨੂੰ ਸਪੈਸ਼ਲ, ਕੁਲਤਾਰ ਸੰਧਵਾਂ ਜੀ ਨੂੰ ਬੇਨਤੀ ਆ ਅੱਜ ਵਾਲੇ ਲਾਈਵ ਵਿੱਚ ਦੀ। ਪਹਿਲਾਂ ਤਾਂ ਸਲੂਟ ਮੈਂ ਵਾਰ-ਵਾਰ ਕਹਿਣਾ, ਫਿਰ ਤੋਂ ਕੁਲਵੰਤ ਬਾਈ ਐਮਐਲਏ ਨੂੰ, ਜਿਹਨੇ ਖੁੱਲ੍ਹ ਕੇ ਕਹਿਤਾ ਵੀ ਜੇ ਪਿੰਡਾਂ 'ਚ ਵੜਨਾ ਤਾਂ ਇਸ ਖੇਤੀ ਦਾ ਸਮਰਥਨ ਕਰ ਦਿਓ, ਇਸ ਸਿਸਟਮ ਦੇ ਹੱਕ 'ਚ ਬੋਲ ਪੋ। ਮੰਤਰੀ ਸਾਹਿਬ ਨੂੰ ਸਾਹਮਣੇ ਉਹਨਾਂ ਨੇ ਬੈਠ ਕੇ ਇਹ ਗੱਲ ਕਹੀ ਹੈ। ਤੇ ਉਦੋਂ ਬਾਅਦ ਸਾਡੇ ਸੰਧਵਾਂ ਸਾਹਿਬ, ਹੁਣ ਤੁਹਾਨੂੰ ਮੈਂ ਦੱਸਦਾ, ਲੋਕ ਜੁੜ ਰਹੇ ਆ ਨਾਲ, ਵੱਡੀ ਗਿਣਤੀ ਸਾਥੀ ਆ ਰਹੇ ਆ, ਜੁੜਿਓ, ਸ਼ੇਅਰ ਕਰਿਓ ਤਾਂ ਜੋ ਇਹ ਚੱਲਦਾ ਲਾਈਵ ਵੀ ਉਹਨਾਂ ਦੇ ਮੋਬਾਈਲਾਂ ਤੇ, ਸੀਐਮ ਸਾਹਿਬ ਦੇ ਮੋਬਾਈਲਾਂ ਤੇ, ਕੇਜਰੀਵਾਲ ਦੇ ਮੋਬਾਈਲਾਂ ਤੱਕ ਪਹੁੰਚ ਜੇ ਗੱਲ ਵੀ ਵਾਕਿਆ ਹੀ ਵੱਡੀ ਗਿਣਤੀ ਲੋਕ ਹੈ, ਕੋਈ ਦਸ ਪੰਜ ਪੰਜਾਹ ਬੰਦੇ ਨਹੀਂ, ਬਹੁਤ ਵੱਡੀ ਗਿਣਤੀ ਪੰਜਾਬ 'ਚ ਅੱਜ ਹਨੇਰੀ ਇੱਕ ਇਸ ਚਿੱਟੇ ਨੂੰ ਜੇ ਖਤਮ ਕਰਨਾ ਤਾਂ ਇਹ ਖੇਤੀ ਦੀ ਹਨੇਰੀ ਉੱਠੀ ਹੋਈ ਹੈ ਔਰ ਲੋਕ ਕਰਾ ਕੇ ਹਟਣਗੇ। ਜੁੜਿਓ, ਥੋੜਾ ਜਿਹਾ ਹੋਰ ਸ਼ੇਅਰ ਕਰਿਓ ਗਰੁੱਪਾਂ 'ਚ। ਤੁਹਾਨੂੰ ਫਿਰ ਅੱਜ ਅੰਦਰਲੀ ਗੱਲ ਦੱਸਦਾ ਵੀ ਸਰਕਾਰ ਦਾ ਕੀ ਸਾਡੇ ਨਾਲ ਜਿਵੇਂ ਕਹੀਏ ਵੀ ਕੋਈ ਗੱਲਬਾਤ ਚੱਲ ਰਹੀ ਹੈ, ਵੀ ਕਿਸ ਤਰ੍ਹਾਂ ਇਹ ਜਲਦੀ ਮੁੱਦਾ ਜਿੱਤ ਦੇ ਨੇੜੇ ਹੋਵਾਂਗੇ। ਸਾਰੇ ਵੀਰ ਆ ਰਹੀ ਆਵਾਜ਼ ਚੈੱਕ ਕਰੀ, ਸਹੀ ਹੈ। ਥੋੜਾ ਜਿਹਾ ਹੋਰ ਵੀਰ ਸੌ ਕੁ ਬੰਦਾ ਤੋਂ ਉੱਪਰ ਹੋ ਜਾਓ ਇੱਕ ਵਾਰੀ, ਤਾਂ ਜੋ ਗੱਲ ਜਿਹੜੀ ਜਿੰਨੇ ਵੱਧ ਜੁੜਨਗੇ ਨਾ ਉਨੀ ਜ਼ਿਆਦਾ ਗੱਲ ਵਾਇਰਲ ਹੁੰਦੀ ਹੈ। ਜੇ ਕੋਈ ਦਸ ਵੀਹ ਬੰਦਿਆਂ ਦੀ ਗੱਲ ਰੱਖੀਏ ਤਾਂ ਉਹ ਸਵਾਦ ਨਹੀਂ ਆਉਂਦਾ। ਸੌ ਦੋ ਸੌ ਤੋਂ ਉੱਪਰ ਬੰਦੇ ਅੱਜ ਮੇਰੇ ਵੀਰ ਇਕੱਠੇ ਹੋ ਕੇ ਟਪਾ ਦਿਓ, ਸ਼ੇਅਰ ਕਰ ਦਿਓ, ਤਾਂ ਜੋ ਜਿਹੜਾ ਸੱਚ ਹੈ ਜੇ ਪੋਸਟ ਰੋਕੀ ਵੀ ਜਾਵੇ ਤਾਂ ਲਾਈਵ ਹੁੰਦਿਆਂ ਹੁੰਦਿਆਂ ਇੰਨੀ ਕੁ ਪਹੁੰਚ ਜੇ ਵੀ ਜਿਹੜੀਆਂ ਇਹ ਗੱਲਾਂ ਲੁਕੀਆਂ ਨਾ ਰਹਿ ਜਾਣ ਕਿਸੇ ਤੋਂ। ਅਸੀਂ ਅੱਜ ਚੰਡੀਗੜ੍ਹ ਗਏ ਸੀ, ਆ ਰਹੇ ਹਾਂ ਉੱਥੋਂ, ਗੱਲਾਂ ਬਾਤਾਂ ਐਮਐਲਏ ਨਾਲ ਵੀ, ਮੰਤਰੀਆਂ ਦੇ ਨਾਲ ਵੀ ਅਸੀਂ ਕਰਕੇ ਆਏ ਹਾਂ ਵੀ ਵਾਕਿਆ ਹੀ ਬਾਈ ਜੀ ਇੱਕ ਦਿਲੋਂ ਸਪੋਰਟ ਚਾਹੁੰਦੇ ਆ, ਪੰਜਾਬ ਸਪੋਰਟ ਚਾਹੁੰਦਾ, ਇਕੱਲਾ ਜੱਗਾ ਜਾਂ ਕੋਈ ਇਨਸਾਫ ਟੀਮ ਇਕੱਲੀ ਨਹੀਂ ਜੋ ਇਹਦੀ ਲੜਾਈ ਲੜ ਰਹੇ ਆ, ਪੂਰਾ ਪੰਜਾਬ ਭਾਲਦਾ ਇਸ ਗੱਲ ਨੂੰ ਵੀ ਸਮਰਥਨ ਕਰ ਸਕਦੇ ਹੋ ਤਾਂ ਸਦਾ ਵਾਸਤੇ ਸਰਕਾਰ ਦੇ ਦਾਂਗੇ, ਤੇ ਜੇ ਨਹੀਂ ਸਮਰਥਨ ਕਰ ਸਕਦੇ ਤਾਂ ਫਿਰ ਅਰਸ਼ ਤੋਂ ਫਰਸ਼ ਤੇ ਵੀ ਲਿਆਉਣ ਨੂੰ ਲੋਕ ਕਿ ਦੁਖੀ ਆ, ਤੁਹਾਨੂੰ ਮੈਂ ਸਹੀ ਦੱਸਾਂ ਜੀ। ਇਸ ਕਰਕੇ ਜਦੋਂ ਸੌ ਕੁ ਬੰਦਾ ਮਾੜਾ ਜਲਦੀ ਸ਼ੇਅਰ ਕਰਿਓ, ਸੌ ਤੋਂ ਉੱਪਰ ਗਿਣਤੀ ਕਰ ਲਓ, ਗਰੁੱਪਾਂ 'ਚ ਸ਼ੇਅਰ ਕਰ ਦਿਓ ਜਲਦੀ ਯਾਰ। ਪਠਾਨ ਮਾਜਰਾ ਨੂੰ ਸਾਡੇ ਸਾਥੀ ਅੱਜ ਕੋਈ ਸਮਰਥਨ ਕਰਕੇ ਆਏ ਆ, ਮੈਂ ਧੰਨਵਾਦ ਕਰਦਾ ਉਹਨਾਂ ਦਾ। ਜਗ੍ਹਾ ਜਗ੍ਹਾ ਤੇ ਉਹਨਾਂ ਦਾ ਜਿਵੇਂ ਲੋਕ ਬੁੱਕੇ ਦੇ ਕੇ, ਦੁਆਵਾਂ ਦੇ ਕੇ ਹੌਸਲਾ ਵਧਾ ਰਹੇ ਆ। ਪਠਾਨ ਮਾਜਰਾ ਜੀ, ਜਿੱਥੋਂ ਮਰਜ਼ੀ ਇਲੈਕਸ਼ਨ ਲੜਿਓ, ਤੁਹਾਨੂੰ ਤੀਹ ਹਜ਼ਾਰ ਤੋਂ ਵੱਧ ਵੋਟ ਉਸ ਹਲਕੇ ਦੀ ਗਿਫਟ ਹੈ, ਜਿੱਥੇ ਮਰਜ਼ੀ ਲੜ ਲਿਓ, ਇਹ ਗੱਲ ਗਰੰਟੀ ਹੈ। ਤੁਹਾਡਾ ਇੱਕ ਬੋਲ ਲੋਕਾਂ ਦੇ ਸੀਨੇ 'ਚ ਬਲਦੀ ਅੱਗ ਨੂੰ ਠੰਡਾ ਕਰ ਗਿਆ। ਅੱਜ ਦੁਬਾਰਾ ਲਾਈਵ ਦੇ ਵਿੱਚ ਬੜੀ ਵੱਡੀ ਗੱਲ ਹੋਈ ਹੈ ਖਸਖਸ ਖੇਤੀ ਨੂੰ ਲੈ ਕੇ। ਅਸੀਂ ਹੁਣੇ ਮੰਤਰੀਆਂ ਨਾਲ, ਐਮਐਲਏ ਨਾਲ ਸਾਂਝਾ ਕਰਕੇ ਆਏ ਹਾਂ ਇਸ ਮੁੱਦੇ ਨੂੰ ਦੁਬਾਰਾ। ਔਰ ਮੈਂ ਤਾਂ ਬੇਨਤੀ ਕਰਦਾ ਵੀਰੋ, ਇਹਨੂੰ ਸ਼ੇਅਰ ਕਰ ਦਿਓ। ਜ਼ਰੂਰੀ ਨਹੀਂ ਹੁੰਦਾ, ਮੈਨੂੰ ਕਦੇ ਕੋਈ ਪੈਸਾ ਨਹੀਂ ਆਉਂਦਾ। ਜੇ ਕੋਈ ਬੰਦਾ ਇਹ ਸੋਚਦਾ ਵੀ ਸ਼ਾਇਦ ਇਹ ਤਾਂ ਵੀਡੀਓ ਪਾਉਂਦੇ ਆ, ਕਦੇ ਮੋਨੇਟਾਈਜ਼ ਦੇ ਅਸੀਂ ਇਸ ਚੈਨਲ ਤੋਂ ਵਰਤਿਆ ਨਹੀਂ, ਨਾ ਪੈਸੇ ਲਏ, ਸਿਰਫ ਲਹਿਰ ਵਾਸਤੇ ਬੋਲ ਰਹੇ ਵੀ ਇਹਨੂੰ ਜਿੰਨਾ ਵੱਧ ਤੋਂ ਵੱਧ ਕਰ ਸਕਦੇ ਕਰ ਲਓ ਯਾਰ। ਕੁਝ ਲੋਕ ਕਹਿੰਦੇ ਹੁੰਦੇ ਵੀ ਸ਼ਾਇਦ ਇਹ ਵੀਡੀਓ ਵਾਸਤੇ ਕੋਈ ਪੈਸੇ ਲੈਂਦੇ ਆ, ਉਹ ਜੀ ਕੋਈ ਗੱਲ ਨਹੀਂ, ਕੋਈ ਮਰਜ਼ੀ ਚੈੱਕ ਕਰ ਸਕਦਾ। ਅੱਜ ਤੱਕ ਰੁਪਈਆ ਵੀ ਕਦੇ ਇਸ ਪੇਜ ਤੋਂ ਜਾਂ ਆਪਾਂ ਇਹਨੂੰ ਕਹੀਏ ਵੀ ਨਹੀਂ ਵਰਤਿਆ ਸੀ ਤੇ ਨਾ ਹੀ ਸਾਨੂੰ ਕੋਈ ਆਉਂਦਾ। ਸਿਰਫ ਲਹਿਰ ਸਟਰੋਂਗ ਕਰਨੀ ਹੈ, ਕਿਉਂਕਿ ਚੈਨਲਾਂ ਤੇ ਆਵਾਜ਼ ਦੱਬੀ ਜਾਂਦੀ ਹੈ। ਇਹੀ ਇੱਕ ਪੇਜ ਹੈ ਜਿਹੜਾ ਚੈਨਲਾਂ ਨੂੰ ਆਪਣੇ ਹੱਕ 'ਚ ਕਰ ਰਿਹਾ।
ਹੁਣ ਚਲਾਇਓ ਮਾੜਾ ਜਲਦੀ ਜਿਹੜੀ ਅੱਜ ਲਈ ਵੀਡੀਓ ਬਿਆਨ ਚਲਾਉਣ ਲੱਗਿਆ ਜੀ, ਜਿਹਨੇ ਨਹੀਂ ਸੁਣਿਆ ਉਹ ਸੁਣ ਲਿਓ ਧਿਆਨ ਨਾਲ, ਕਿੰਨੀ ਸਟ੍ਰਿਕਟ ਔਰ ਠੋਕ ਕੇ ਹਿੰਮਤ ਨਾਲ ਕਹੀ ਗੱਲ ਬਾਈ ਕੁਲਵੰਤ ਨੇ।
ਤੁਹਾਡੇ ਤੋਂ ਜਵਾਬ ਮੰਗਦੇ ਨੇ।
ਸੁਣਾਓ ਜਲਦੀ,
ਨਾਰਾ ਮਾਰਨ ਤੇ ਸਰ ਬਹੁਤ ਵਧੀਆ ਹੋਏਗਾ,
ਨੇੜੇ ਨੇੜੇ ਕਰ।
ਇਹ ਲੋਕਾਂ 'ਚ ਜਾਣ ਜੋਗੇ ਰਹਿ ਜਾਣਗੇ ਸਰ। ਬਹੁਤ ਬਹੁਤ ਧੰਨਵਾਦ।
ਮੈਂ ਇੱਕ ਗੱਲ ਕਰਦਾ,
ਸੁਣੋ ਸੁਣੋ ਜਲਦੀ ਸੁਣਾਓ, ਬਸ ਕਰ ਲਾ, ਨੇੜੇ ਆਈ ਜਾਊਗੀ।
ਚਾਈਨਾ ਉਹਨਾਂ ਨੇ ਉਹਨਾਂ ਨਾਲ ਲੜਾਈਆਂ ਲੜੀਆਂ ਤੇ ਚਾਈਨਾ ਨੇ ਉਹਨਾਂ ਨੂੰ ਹਰਾਤਾ।
ਸੰਧਵਾਂ ਸਾਹਿਬ, ਤੁਹਾਡੀ ਮੈਂ ਗੱਲ ਦਾ ਜਵਾਬ ਦਊਂਗਾ।
ਲੇਕਿਨ ਫਿਰ ਬ੍ਰਿਟਿਸ਼ ਨੇ ਕੀ ਕੀਤਾ? ਬੰਗਾਲ ਦੇ ਵਿੱਚ ਗੁਲਾਮ ਕੀਤਾ।
ਚੱਲਦਾ?
ਨੈਟ ਇੱਥੇ ਸਾਈਡ ਤੇ ਲਾ ਲਓ ਮਾੜਾ ਇੱਥੇ ਗੱਡੀ।
ਇਹ ਤਾਂ ਜਿਨ੍ਹਾਂ ਨੇ ਚਿੱਟਾ ਲਿਆਂਦਾ ਨਾ ਜੀ, ਉਹਨਾਂ ਨੂੰ ਵੇਖਣਾ ਪੈਣਾ ਉਹਨਾਂ ਦਾ ਕੀ ਇਰਾਦਾ।
ਹਾਂ, ਚੱਲ ਰਿਹਾ ਬਾਈ ਜੀ, ਜਲਦੀ ਦੁਬਾਰਾ ਆਵਾਜ਼ ਉੱਚੀ ਕਰ ਮਾੜੀ ਜਿਹੀ।
ਇੱਕ ਪੋਸਤ ਦੀ ਖੇਤੀ ਦਾ ਜਿਹੜਾ ਬਹੁਤ ਵੱਡਾ ਜਿਹੜਾ ਮੁੱਦਾ ਘੁਮਾਇਆ ਔਰ ਹਰ ਇੱਕ ਦੇ ਚਿਹਰੇ ਦੇ ਉੱਪਰ ਲਾਲੀ ਆ ਗਈ ਸੀਗੀ। ਕੁਐਸਚਨ ਕੀਤਾ ਸੀਗਾ ਤਾਂ ਮੰਤਰੀ ਸਾਹਿਬ ਨੇ ਨਾਂਹ ਦੇ ਵਿੱਚ ਜਵਾਬ ਦਿੱਤਾ। ਲੋਕਾਂ ਦੇ ਵਿੱਚ ਰੋਸ ਹੈ, ਮੈਂ ਮੰਤਰੀ ਸਾਹਿਬ ਨੂੰ ਬਚਾਉਣਾ ਚਾਹੁੰਦਾ।
ਲੇਕਿਨ ਫਿਰ ਬ੍ਰਿਟਿਸ਼ ਨੇ ਕੀ ਕੀਤਾ? ਬੰਗਾਲ ਦੇ ਵਿੱਚ ਅਫੀਮ ਪੈਦਾ ਕਰਾਈ, ਓਪੀਅਮ ਓਪੀਅਮ ਵਾਰ ਲੜੀਆਂ, ਫਿਰ ਚਾਈਨਾ ਨੂੰ ਗੁਲਾਮ।
ਕੀ ਯਾਰ, ਇੰਨਾ ਕਿਉਂ ਆਈ ਜਾਂਦਾ?
ਹਰੇਕ ਚੀਜ਼ ਦੇ ਪੋਜ਼ਿਟਿਵ, ਨੈਗੇਟਿਵ ਵਿਚਾਰ ਕੇ ਕਿਸੇ ਚੀਜ਼ ਨੂੰ ਲਿਜਾਇਆ ਜਾ ਸਕਦਾ।
ਚਲੋ ਮੈਂ ਤੁਹਾਨੂੰ ਇਹਦਾ ਲਿੰਕ ਵਿੱਚ ਪਾਉਣਾ, ਠੀਕ ਹੈ ਜੀ।
ਦੁਬਾਰਾ ਕਰੋ।
ਸੰਧਵਾਂ ਸਾਹਿਬ ਨੇ ਅੱਜ ਦੁਬਾਰਾ ਫੇਰ ਕਿਹਾ, ਕਹਿੰਦੇ ਵੀ ਉਹ
ਸਪੀਕਰ ਸਾਹਿਬ, ਸਪੀਕਰ ਸਾਹਿਬ, ਪਿਛਲੇ ਦਿਨੀ ਵਿਧਾਨ ਸਭਾ ਦੇ ਵਿੱਚ ਇੱਕ ਪੋਸਤ ਦੀ ਖੇਤੀ ਦਾ ਜਿਹੜਾ ਬਹੁਤ ਵੱਡਾ ਜਿਹੜਾ ਮੁੱਦਾ ਘੁਮਾਇਆ
ਲਾਈਟ।
ਬੰਦ ਕਰੇ। ਹਾਂ, ਲਾਈਟ।
ਔਰ ਹਰ ਇੱਕ ਦੇ ਚਿਹਰੇ ਦੇ ਉੱਪਰ ਲਾਲੀ ਆ ਗਈ ਸੀਗੀ ਔਰ ਇੱਕ ਗੱਲ ਹੋਈ ਸਰ।
ਹਾਂਜੀ ਦੋਸਤੋ, ਅਸੀਂ ਨਾ ਹੁਣ ਦੁਬਾਰਾ ਤੁਹਾਨੂੰ ਮੈਂ ਬੇਨਤੀ ਕਰਦਾ ਵੀ ਇੰਨੀ ਕੁ ਵੱਡੀ ਗਿਣਤੀ ਸਾਥੀ ਦੁਬਾਰਾ ਜੁੜੋ ਲਾਈਵ ਦੇ ਵਿੱਚ, ਅੰਦਰਲੀ ਸੱਚਾਈ ਤੁਹਾਨੂੰ ਦੱਸੀਏ ਜੀ। ਵਾਕਿਆ ਜਿੱਤ ਦੇ ਨੇੜੇ ਆ ਚੁੱਕੇ ਆ। ਇਲੈਕਸ਼ਨਾਂ ਦਾ ਫਾਇਦਾ ਲੈ ਲਓ ਜਾਂ ਜਿਵੇਂ ਮਰਜ਼ੀ ਤੁਸੀਂ ਜੋ ਵੀ ਸੋਚਦੇ ਹੋ, ਜੇ ਲੀਡਰਾਂ ਨੂੰ ਆਪਾਂ ਕਿਤੇ ਥੋੜਾ ਡਾਊਨ ਕਰਨਾ ਹੁੰਦਾ ਨਾ ਤਾਂ ਵੋਟਾਂ ਦੇ ਨੇੜੇ ਹੁੰਦੇ ਹੁੰਦੇ ਆ। ਹੁਣ ਦੁਬਾਰਾ ਜਿਹੜਾ ਆਪਣਾ ਇਲੈਕਸ਼ਨ ਚੱਲ ਰਿਹਾ ਔਰ ਇਹ ਮੁੱਦੇ ਦੀ ਬਹੁਤ ਵੱਡੀ ਆਵਾਜ਼ ਉੱਭਰ ਰਹੀ ਹੈ, ਇਹਦੇ ਵਿੱਚ ਦੋਸਤੋ ਜਿੰਨਾ ਵੱਧ ਤੋਂ ਵੱਧ ਤੁਸੀਂ ਸ਼ੇਅਰ ਕਰ ਸਕਦੇ ਹੋ ਆ ਕਰਿਓ। ਮੈਂ ਤੁਹਾਨੂੰ ਤੁਹਾਨੂੰ ਮੈਂ ਬੋਲ ਕੇ ਦੱਸਦਾ ਗੱਲ ਕੀ ਹੋਈ ਸੀ। ਕੁਲਵੰਤ ਬਾਈ ਨੇ ਅੱਜ ਪੂਰਾ ਠੋਕ ਕੇ ਕਹਿਤਾ, ਕਹਿੰਦਾ ਜਿਹੜਾ ਮੰਤਰੀ ਸਾਹਿਬ ਤੁਸੀਂ ਨਾਂਹ ਦੇ ਵਿੱਚ ਜਵਾਬ ਦਿੱਤਾ ਸੀ, ਕਹਿੰਦਾ ਪਿਛਲੇ ਵਾਰੀ ਕਿ ਜਦੋਂ ਮਾਜਰਾ ਸਾਹਿਬ ਨੇ ਮੁੱਦਾ ਚੱਕਿਆ ਸੀ ਖੇਤੀ ਦਾ, ਤਾਂ ਉਹ ਹੋਇਆ ਕਿ। ਹਾਂਜੀ ਦੋਸਤੋ, ਜੁੜੇ ਰਹੋ, ਬਹੁਤ ਵੱਡੀ ਗਿਣਤੀ ਸਾਥੀ ਜੁੜ ਰਹੇ ਆ। ਥੋੜਾ ਜਿਹਾ ਹੋਰ ਵੱਧ ਕਰ ਦਿਓ ਇਹਨੂੰ ਗਰੁੱਪਾਂ 'ਚ ਵਾਇਰਲ। ਕੋਈ ਮੈਂ ਪੈਸੇ ਨਹੀਂ ਲੈਣਾ ਇਸ ਇਸ ਪੇਜ ਤੋਂ, ਨਾ ਹੀ ਸਾਡਾ ਕੋਈ ਪੈਸਿਆਂ ਦਾ ਮਕਸਦ ਹੈ ਔਰ ਨਾ ਹੀ ਅਸੀਂ ਉੱਤੇ ਕੋਈ ਪਾਉਣੇ ਹੁੰਦੇ ਕੋਈ ਵੀਡੀਓ ਜਾਂ ਐਡ। ਇਸ ਕਰਕੇ ਹੱਥ ਬੰਨ੍ਹ ਕੇ ਬੇਨਤੀ ਆ, ਇੰਨੇ ਸਾਲਾਂ ਤੋਂ ਜੇ ਆਪਾਂ ਇਸ ਮੁੱਦੇ ਨੂੰ ਲੜ ਰਹੇ ਹਾਂ ਨਾ, ਤਾਂ ਹੁਣ ਤਾਂ ਉਹ ਨੇੜੇ ਆ। ਜੇ ਕਹੀਏ ਵੀ ਲੋਹਾ ਗਰਮ ਹੈ, ਸੱਟ ਮਾਰਨੀ ਹੈ, ਹੁਣ ਕੋਈ ਦਸ ਮਿੰਟ ਸਮਾਂ ਕੱਢ ਲਓ ਕੋਈ ਤੁਸੀਂ।
ਹਾਂਜੀ, ਦੁਬਾਰਾ ਲਾਈਵ ਦਾ ਨੈਟ ਕਨੈਕਸ਼ਨ ਜੁੜ ਰਿਹਾ, ਟੁੱਟ ਰਿਹਾ। ਅਸੀਂ ਹੁਣੇ ਚੰਡੀਗੜ੍ਹ ਤੋਂ ਸਪੈਸ਼ਲ, ਮੈਂ ਤੁਹਾਨੂੰ ਨਾਂ ਬਾਅਦ ਚ ਦੱਸੂਗਾ, ਕੈਬਨਿਟ ਦੇ ਕਈ ਬੰਦੇ ਜਿਹੜੇ ਸਾਡੇ ਸਾਥੀ ਹੈ, ਉਹਨਾਂ ਨਾਲ ਗੱਲ ਕਰਕੇ ਆਏ ਆ। ਇੱਕ ਅੱਧੇ ਦਿਨ ਚ ਮੈਂ ਜਲਦੀ ਹੋਰ ਬਿਆਨ ਦਿਵਾਉਣਾ ਕਿਸੇ ਨਾ ਕਿਸੇ ਆਪਣੇ ਸਰਕਾਰ ਦੇ ਸੰਸਥਾ ਦੇ ਕਿਸੇ ਬੰਦੇ ਤੋਂ ਇਸ ਖੇਤੀ ਦੇ ਹੱਕ 'ਚ। ਔਰ ਪਰ ਤੁਹਾਡੇ ਸਪੋਰਟ ਦੀ ਤਾਂ ਲੋੜ ਹੈ ਵੀ ਇਹ ਇਕੱਲੇ ਸਾਡੇ ਬਿਆਨਾਂ ਕਰਕੇ ਮੁੱਦਾ ਨਹੀਂ ਹੋਣਾ। ਲੱਖਾਂ ਦੀ ਗਿਣਤੀ ਜਦੋਂ ਤੁਸੀਂ ਪੋਸਟਾਂ ਵਾਇਰਲ ਕਰ ਰਹੇ ਹੋ ਨਾ, ਉਹਦੇ ਕਰਕੇ ਅੱਜ ਦੁਬਾਰਾ ਫਿਰ ਤੋਂ ਕਿਸੇ ਐਮਐਲਏ ਨੇ ਬੜੀ ਸ਼ਿੱਦਤ ਨਾਲ, ਬੜੀ ਦਲੇਰੀ ਨਾਲ ਗੱਲ ਰੱਖਣ ਦੀ ਹਿੰਮਤ ਕੀਤੀ ਹੈ। ਇਹਨੂੰ ਸ਼ੇਅਰ ਕਰਿਓ ਤੇ ਉਹਨਾਂ ਦਾ ਹੌਸਲਾ ਵਧਾਇਓ, ਸਾਡਾ ਹੌਸਲਾ ਵਧਾਇਓ ਲੋਕੋ, ਕਿਉਂਕਿ ਅੱਜ ਸੋਸ਼ਲ ਮੀਡੀਆ ਤੇ ਜੇ ਸਰਕਾਰਾਂ ਬਣ ਸਕਦੀਆਂ ਨਾ, ਤਾਂ ਇਸ ਮੁੱਦੇ ਨੂੰ ਵੀ ਬਹੁਤ ਟੌਪ ਤੇ ਲਿਜਾਇਆ ਜਾ ਸਕਦਾ। ਚਾਹੇ ਉਹਦੇ ਵਿੱਚ ਕੋਈ ਆਪਾਂ, ਰੱਬ ਤੁਹਾਡਾ ਭਲਾ ਕਰੇ, ਮੋਦੀ ਹੀ ਕਿਉਂ ਨਾ ਹੋਵੇ, ਉੱਥੋਂ ਤੱਕ ਵੀ ਗੱਲ ਜਾਊਗੀ ਜੇ ਆਪਾਂ ਵੱਡੀ ਗਿਣਤੀ ਅੱਜ ਇਸ ਲਾਈਵ ਨੂੰ, ਇਸ ਪੋਸਟਰ ਨੂੰ ਸ਼ੇਅਰ ਕਰਾਂਗੇ, ਲਾਈਕ ਕਰਾਂਗੇ। ਦੁਬਾਰਾ ਤੁਹਾਨੂੰ ਮੈਂ ਦੱਸਣਾ ਚਾਹੁੰਦਾ ਵੀ ਅੱਜ ਤੋਂ ਕੁਝ ਸਮਾਂ ਬਾਅਦ, ਅੱਜ ਜਿਹੜਾ ਕੁਝ ਸਮਾਂ ਪਹਿਲਾਂ ਸੈਸ਼ਨ ਚੱਲਦਾ ਹੋਇਆ, ਉਹਦੇ 'ਚ ਬੜੀ ਵੱਡੀ ਗੱਲ ਰੱਖੀ ਗਈ ਹੈ, ਜਿਹੜੀ ਮੈਂ ਲਗਾਤਾਰ ਤਿੰਨ ਇੰਟਰਵਿਊ 'ਚ ਕਹੀ ਸੀ ਨਾ ਵੀ ਪਿੰਡਾਂ 'ਚ ਵੜਨ ਜੋਗੇ ਨਹੀਂ ਛੱਡਣਾ ਲੋਕਾਂ ਨੇ ਹੁਣ ਜਿਹੜਾ ਇਸ ਖੇਤੀ ਦੇ ਵਿਰੁੱਧ ਬੋਲ ਗਿਆ। ਔਰ ਉਹੀ ਗੱਲ ਐਮਐਲਏ ਸਾਹਿਬ ਨੇ ਦੁਹਰਾਤੀ, ਕਹਿੰਦੇ ਮੰਤਰੀ ਸਾਹਿਬ ਪਿੰਡਾਂ 'ਚ ਵੜਨ ਜੋਗਾ ਨਹੀਂ ਲੋਕਾਂ ਨੇ ਛੱਡਣਾ, ਮੈਂ ਤੁਹਾਡੇ ਤੁਹਾਡਾ ਸ਼ੁਭ ਚਿੰਤਕ ਹਾਂ, ਇਹਦੇ ਹੱਕ 'ਚ ਬਿਆਨ ਦੇ ਦਿਓ। ਔਰ ਉਸ ਤੋਂ ਬਾਅਦ ਸੰਧਵਾਂ ਸਾਹਿਬ ਨੇ ਜੋ ਬਿਆਨ ਮੰਤਰੀ ਸਾਹਿਬ ਨੇ ਦੇਣਾ ਸੀ, ਉਹ ਸੰਧਵਾਂ ਸਾਹਿਬ ਨੂੰ ਪਤਾ ਨਹੀਂ ਮੈਂ ਸਮਝਿਆ ਕਿ ਉਹਨਾਂ ਨੇ ਕਿਉਂ ਆਪ ਹੀ ਜਵਾਬ ਦੇਤਾ। ਉਹ ਕਹਿੰਦੇ ਓਪੀਅਮ ਵਾਰ ਹੋਈ ਸੀ। ਹੁਣ ਸੁਣੋ ਸੰਧਵਾਂ ਸਾਹਿਬ ਦੇ ਬਿਆਨ ਦਾ, ਸਵਾਲ ਦਾ ਜਵਾਬ, ਓਪੀਅਮ ਵਾਰ ਕਿਉਂ ਹੋਈ ਸੀ? ਇਹ ਪ੍ਰਚਾਰ ਇੰਗਲੈਂਡ ਦੁਆਰਾ ਹੀ ਫੈਲਾਇਆ ਗਿਆ, ਕਿਉਂਕਿ ਉਹਨਾਂ ਨੇ ਭਾਰਤ ਦੇ ਚੁਣਿੰਦਾ ਚੁਣਿੰਦਾ ਜਿਹੜੇ ਕਹੀਏ ਵੀ ਦੇਸ਼, ਜਿਹਨੂੰ ਕਿ ਪੰਜਾਬ ਹੀ ਹੈ, ਇਹਨੂੰ ਮਾਰਨਾ ਸੀ। ਇੱਥੇ ਅਫੀਮ ਦੀ ਖੇਤੀ ਹੁੰਦੀ ਸੀ, ਇੱਥੇ ਠੇਕੇ ਰਹੇ ਆ, ਇੱਥੇ ਪੰਜਾਬ ਕਦੇ ਗੁਲਾਮ ਨਹੀਂ ਹੋਇਆ ਸੀ। ਦੋ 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 ਸੌ ਸਾਲ ਤੁਹਾਡੇ ਭਾਰਤ ਤੋਂ ਬਾਅਦ ਗੁਲਾਮ ਹੋਇਆ ਸੀ। ਯਕੀਨ ਮੰਨਿਓ, ਉਹਨਾਂ ਅੰਗਰੇਜ਼ਾਂ ਦਾ, ਉਹਨਾਂ ਇੰਗਲੈਂਡੀਆਂ ਦਾ, ਜਿਹਨੂੰ ਤੁਸੀਂ ਕਹਿ ਰਹੇ ਆ ਵੀ ਓਪੀਅਮ ਵਾਰ ਚਲਾਈ ਸੀ। ਜਿਹੜੀ ਚੀਨ ਦਾ ਇਹ ਬਿਆਨ ਆਉਂਦਾ ਨਾ, ਕਦੇ ਤੁਸੀਂ ਸੋਚ ਕੇ ਵੇਖੋ, ਜਿਹੜੀ ਫੌਜ ਹੈ ਉਹ ਸਾਰੀ ਅਫੀਮ ਖਾਣ ਲੱਗ ਜੂਗੀ ਜਾਂ ਕੋਈ ਸਾਰੀ ਚਿੱਟੇ ਤੇ ਲੱਗ ਜੂ? ਕਿੱਡੀ ਵੱਡੀ ਇਹ ਸਾਡੇ ਦਿਮਾਗਾਂ 'ਚ ਗਲਤ ਗੱਲ ਪਾਈ ਜਾਂਦੀ ਹੈ ਵੀ ਅੱਗੇ ਉਹ ਸਾਰੇ ਚੀਨ ਦੇ ਵਿੱਚ ਸਾਰੇ ਅਫੀਮ ਤੇ ਲਾਤੇ ਸੀ, ਉਹ ਨਸ਼ੇੜੀ ਹੋ ਗਏ ਸੀ ਤੇ ਇਹ ਗੁਲਾਮ ਹੋ ਗਏ ਸੀ। ਕਦੇ ਵੀ ਸਾਰੀ ਫੌਜ ਜਾਂ ਸਾਰਾ ਕੋਈ ਵੀ ਸਮੁਦਾਇ ਨਸ਼ਿਆਂ ਤੇ ਨਹੀਂ ਲੱਗਦਾ ਹੁੰਦਾ, ਬਹੁਤ ਘੱਟ ਪਰਸੈਂਟੇਜ ਹੁੰਦੀ ਹੈ। ਚਲੋ ਐਤਕੀ ਪੰਜਾਬ 'ਚ ਵਧੀ ਹੈ, ਪਰ ਉਹਨਾਂ ਸਮਿਆਂ ਦੇ ਵਿੱਚ ਤਾਂ ਤੀਹ ਪਰਸੈਂਟ ਲੋਕ ਵੀ ਅਫੀਮ ਨਹੀਂ ਖਾਂਦੇ ਸੀ। ਬਾਕੀ ਮੈਂ ਗਰੰਟੀ ਕਰਦਾ, ਤੁਸੀਂ ਜਿਨ੍ਹਾਂ ਨੂੰ ਕਹਿੰਦੇ ਨਾ ਅਫੀਮ ਤੇ ਲਾ ਕੇ ਗੋਲੀਆਂ ਨਾਲ ਜਾਂ ਉਹ ਬੰਦੇ ਨਸ਼ੇੜੀ ਹੋ ਕੇ ਹਾਰ ਗਏ ਸੀ, ਤੁਸੀਂ ਸਾਨੂੰ ਖਵਾਓ ਅਫੀਮ ਤੇ ਤੁਹਾਡੇ ਦਸ ਦਸ ਬੰਦਿਆਂ ਦੇ ਕੱਲਾ ਬੰਦਾ ਹਨੇਰੀ ਠਾ ਜਾਊਗਾ। ਇਹ ਦਿਮਾਗ ਦਾ ਭੁਲੇਖਾ ਕੱਢ ਦਿਓ। ਅਫੀਮ ਖਾ ਕੇ ਡਾਊਨ ਨਹੀਂ ਹੋਈ ਸੀ ਫੌਜ। ਅਫੀਮ ਖਾ ਕੇ ਚਾਈਨਾ, ਉਹੀ ਚੀਨ ਅੱਜ ਦੁਨੀਆ ਤੇ ਰਾਜ ਕਰੀ ਜਾਂਦਾ। ਜੇ ਤੁਸੀਂ ਸੋਚਦੇ ਨਾ ਸਾਰੇ ਅਮਲੀ ਹੋ ਕੇ, ਤਾਂ ਉੱਥੇ ਤਾਂ ਫਿਰ ਤਾਂ ਹੁਣ ਬੁੱਧੂ ਹੁੰਦੇ ਲੋਕ, ਡਾਊਨ ਹੁੰਦੇ, ਨਸ਼ੇੜੀ ਹੁੰਦੇ, ਤੇ ਚੀਨ ਪਾਈ ਬੈਠਾ ਤੁਹਾਡੇ ਸਾਰਿਆਂ ਦੇ, ਜਿਵੇਂ ਮੈਂ ਕਹਾਂ ਵੀ ਰਾਈਟ ਹੈਂਡ ਅਗਲਾ।
ਇਸ ਕਰਕੇ ਇਹ ਲੰਡੂ ਪ੍ਰਚਾਰ ਨੂੰ ਨਾ ਫੈਲਾਓ। ਸੰਧਵਾਂ ਸਾਹਿਬ, ਮੈਂ ਬੇਨਤੀ ਕਰਦਾ, ਕਿਉਂਕਿ ਤੁਸੀਂ ਨਹੀਂ ਸਟੱਡੀ ਕੀਤੀ। ਤੁਹਾਨੂੰ ਅੱਜ ਕਿਸੇ ਨੇ, ਜਿਹੜੇ ਮੈਡੀਕਲ ਦੇ ਧੰਦੇ ਵਾਲੇ ਹੋ ਨਾ, ਡਾਕਟਰ ਨੇ ਤੁਹਾਨੂੰ ਸਮਝਾਇਆ ਹੋਣਾ, ਤੁਸੀਂ ਆਹ ਕਹੋ ਜੀ ਉੱਥੇ ਓਪੀਅਮ ਵਾਰ ਹੋਈ ਸੀ, ਚੀਨ ਹਾਰ ਗਿਆ ਸੀ। ਨਾ ਤਾਂ ਚੀਨ ਉਦੋਂ ਹੀ ਹਾਰਿਆ ਸੀ ਤੇ ਨਾ ਚੀਨ ਅੱਜ ਹਾਰਿਆ। ਉਹੀ ਚੀਨੀ ਹੈ ਜਿਹੜੇ ਦੁਨੀਆ ਤੇ ਰਾਜ ਕਰੀ ਜਾਂਦੇ ਆ। ਹਰ ਇੱਕ ਤਰ੍ਹਾਂ ਦਾ ਵਪਾਰ, ਦਿਮਾਗੀ ਆ, ਚਾਹੇ ਸਾਇੰਸ ਸਾਇੰਸ ਦੇ ਹਿਸਾਬ ਨਾਲ ਹੈ ਤੇ ਚਾਹੇ ਸਰੀਰਕ ਸ਼ਕਤੀ ਦੇ ਹਿਸਾਬ ਨਾਲ ਹੈ, ਹਰ ਇੱਕ ਕੰਮ ਦੇ ਵਿੱਚ ਉਹ ਚਾਈਨਾ, ਉਹ ਚੀਨ ਅੱਗੇ ਹੈ। ਤੇ ਇੰਗਲੈਂਡ ਨੂੰ ਡਰ ਬਣਿਆ ਪਿਆ ਉਸ ਚੀਨ ਤੋਂ ਵੀ ਇਹ ਦੁਨੀਆ ਦੀ ਸਭ ਤੋਂ ਸੁਪਰ ਪਾਵਰ ਬਣਦਾ ਜਾ ਰਿਹਾ। ਇਸ ਕਰਕੇ ਬੇਨਤੀ ਕਰਦਾ, ਜੇ ਫੀਮ ਮਾੜੀ ਹੁੰਦੀ ਅੱਜ ਸਾਰੀ ਇੰਗਲੈਂਡ ਚੱਕਦਾ ਭਾਰਤ ਚੋਂ। ਸੰਧਵਾਂ ਸਾਹਿਬ, ਮੈਂ ਤਾਂ ਕਹਿੰਦਾ ਕਿਉਂਕਿ ਤੁਹਾਡਾ ਹੌਸਲਾ ਸਾਨੂੰ ਰਿਹਾ, ਤੁਸੀਂ ਕਿਹਾ ਸੀ ਮੈਂ ਥਾਪੜਾ ਦਊਂਗਾ। ਹਾਂਜੀ, ਥੋੜਾ ਸਾਈਡ ਤੇ ਰੋਕਦੇ ਆ ਇੱਥੇ ਨਾ, ਆਪਾਂ ਸੌ ਤੋਂ ਵੱਧ ਬੰਦੇ ਜੁੜ ਚੁੱਕੇ ਆ ਨਾਲ। ਹੁਣ ਆਪਾਂ ਦੋ ਮਿੰਟ ਰੋਕ ਕੇ ਗੱਲ ਕਰਦੇ ਆ, ਕਿਉਂਕਿ ਥੋੜਾ ਜਿਹੜਾ ਨੈਟਵਰਕ ਦੀ ਪ੍ਰੋਬਲਮ ਆ ਰਹੀ ਹੈ, ਦਸ ਮਿੰਟ ਲੇਟ ਚੱਲ ਪੜਾਂਗੇ। ਹਾਂਜੀ ਦੋਸਤੋ, ਬਹੁਤ ਜ਼ਰੂਰੀ ਮੈਂ ਲਾਈਵ ਦੇ ਵਿੱਚ ਬੇਨਤੀ ਤੁਹਾਨੂੰ ਕਰਨਾ ਚਾਹਣਾ ਹੈ ਵੀ ਕੋਈ ਅਸੀਂ ਇਕੱਲੀ ਭਕਾਈ ਮਾਰ ਕੇ ਤੁਹਾਡਾ ਕੋਈ ਜਿਵੇਂ ਕਹੀਏ ਵੀ ਇਮੋਸ਼ਨ ਨਹੀਂ ਖਿੱਚਣਾ ਚਾਹੁੰਦੇ। ਸੰਧਵਾਂ ਸਾਹਿਬ ਦੀ ਮੈਂ ਫਿਰ ਤੋਂ ਸਿਫਤ ਕਰਦਾ, ਉਹਨਾਂ ਨੇ ਮੈਨੂੰ ਘਰੇ ਵੀ ਸਾਡੇ ਆ ਕੇ, ਸਾਡੇ ਦਫ਼ਤਰ ਵੀ ਆ ਕੇ ਤੇ ਐਮਐਲਏ ਸਾਹਿਬ ਨਾਲ ਵੀ ਬੈਠੇ ਸੀ ਅਸੀਂ ਉਸ ਦਿਨ। ਉਹਨਾਂ ਨੇ ਕਿਹਾ ਸੀ, ਜੱਗਾ ਜੀ, ਕੋਈ ਵੀ ਐਮਐਲਏ, ਕਾਕਾ ਬਰਾੜ ਸਾਡੇ ਐਮਐਲਏ ਜਾਂ ਕੋਈ ਹੋਰ ਐਮਐਲਏ ਇਸ ਵਿਸ਼ੇ ਤੇ ਬੋਲਣ ਦਾ ਸਮਾਂ ਮੰਗੂਗਾ ਨਾ ਤੇ ਮੈਂ ਸਮਾਂ ਦਊਂਗਾ। ਇੱਕ ਯਕੀਨ ਮੰਨਿਓ, ਵਿਧਾਨ ਸਭਾ ਦੇ ਵਿੱਚ ਜੇ ਕਿਸੇ ਨੇ ਕੋਈ ਕੁਐਸਚਨ ਲਾਉਣਾ ਹੁੰਦਾ ਨਾ, ਤਾਂ ਉਹ ਇੱਕੋ ਦਮ ਨਹੀਂ ਹੁੰਦਾ ਵੀ ਮੈਂ ਉੱਠ ਕੇ ਬੋਲਤਾ। ਪਹਿਲਾਂ ਉਹ ਲਿਖਿਆ ਜਾਂਦਾ, ਫਿਰ ਉਹ ਸਮਝਿਆ ਜਾਂਦਾ, ਫਿਰ ਅਗਲੇ ਸੈਸ਼ਨ 'ਚ ਉਹਨੂੰ ਬੋਲਣ ਵਾਸਤੇ ਸਮਾਂ ਦਿੱਤਾ ਜਾਂਦਾ। ਇਹ ਹੈ ਜਿਹੜਾ ਥਿਊਰੀ ਵਿਧਾਨ ਸਭਾ ਦੀ। ਇਹ ਨਹੀਂ ਗਾ ਵੀ ਮੈਂ ਹੁਣੇ ਹੀ ਜਾ ਕੇ ਕਹਾਂ ਵੀ ਮੈਂ ਤਾਂ ਫਲਾਣੇ ਥਾਂ ਤੇ ਚੀਨ ਦਾ ਹਰਾਉਣ ਚੱਲਿਆ ਤੇ ਮੇਰਾ ਜਵਾਬ ਲਓ ਨਾ। ਇਹ ਬਹੁਤ ਸਰਕਾਰ ਦੇ ਵਿੱਚ ਇਹਦੀ ਚਰਚਾ ਚੱਲੀ ਹੋਈ ਹੈ, ਸਰਕਾਰ ਇੱਥੇ ਸਪੈਸ਼ਲ ਸੋਚ ਰਹੀ ਹੈ ਕਿਸੇ ਨੂੰ ਹੱਕ 'ਚ ਬੁਲਾਉਣਾ, ਕਿਸੇ ਨੂੰ ਵਿਰੁੱਧ ਬੁਲਾਉਣਾ। ਇਹ ਤਾਂ ਹੈ ਕਿਉਂਕਿ ਕਦੇ ਕਦੇ ਉਹ ਕਹਿੰਦੇ।